ਪਟਿਆਲਾ ਅਧੀਨ ਆਉਂਦੇ ਪਿੰਡ ਬਠੋਈ ਕਲਾਂ ਦੀ ਪੰਚਾਇਤੀ ਜ਼ਮੀਨ ਦੀ ਬੋਲੀ ਦੇਣ ਦੇ ਬਾਵਜੂਦ ਵੀ ਕਬਜ਼ਾ ਨਾ ਦੇਣ ਤੇ ਐਸਸੀ ਭਾਈਚਾਰੇ ਦੇ ਹੱਕ ਵਿੱਚ ਆਏ ਧਾਰਮਿਕ, ਸਮਾਜਿਕ, ਅੰਬੇਡਕਰ ਇਨਸਾਫ ਪਸੰਦ ਜਥੇਬੰਦੀਆਂ ਦੇ ਆਗੂਆਂ ਦੀ ਮੀਟਿੰਗ ਸਰਹੰਦ ਰੋਡ ਸਥਿਤ ਵਧੀਕ ਡਿਪਟੀ ਕਮਿਸ਼ਨਰ ਪੇਂਡੂ ਵਿਕਾਸ ਦਫ਼ਤਰ ਵਿਖੇ ਹੋਈ, ਜਿਸ ਵਿੱਚ ਵਧੀਕ ਡਿਪਟੀ ਕਮਿਸ਼ਨਰ ਪੇਂਡੂ ਵਿਕਾਸ ਅਮਰਿੰਦਰ ਸਿੰਘ ਟਿਵਾਣਾ, S P city Palwinder Singh Cheema, D S P special branch Jaswinder Singh Tiwana ਸ਼ਾਮਲ ਹੋਏ। ਜਥੇਬੰਦੀਆਂ ਦੇ ਆਗੂਆਂ ਨੇ ਮੀਟਿੰਗ ਵਿੱਚ ਆਪਣੀ ਗੱਲ ਨੂੰ ਬੜੀ ਬੇਬਾਕੀ ਨਾਲ ਰੱਖਿਆ ਅਤੇ ਅਧਿਕਾਰੀਆਂ ਵੱਲੋਂ ਭਰੋਸਾ ਦਿੱਤਾ ਗਿਆ ਕਿ ਐਸਸੀ ਭਾਈਚਾਰੇ ਨਾਲ ਕਿਸੇ ਤਰ੍ਹਾਂ ਦਾ ਕੋਈ ਧੱਕਾ ਨਹੀਂ ਹੋਣ ਦਿੱਤਾ ਜਾਵੇਗਾ ਅਤੇ ਉਹਨਾਂ ਦਾ ਬਣਦਾ ਹੱਕ ਲੈ ਕੇ ਦਿੱਤਾ ਜਾਵੇਗਾ। ਪ੍ਰਸ਼ਾਸਨ ਅਧਿਕਾਰੀਆਂ ਨੇ ਭਰੋਸਾ ਦਿੱਤਾ ਕਿ ਉਹ ਨਿਰਧਾਰਤ ਸਮੇਂ ਵਿੱਚ ਬੋਲੀ ਸਮੇਂ ਬੀਡੀਪੀਓ ਦਫ਼ਤਰ ਬਠੋਈ ਕਲਾਂ ਦੇ ਐਸਸੀ ਭਾਈਚਾਰੇ ਨਾਲ ਹੋਈ ਕੁੱਟਮਾਰ ਦੇ ਮਾਮਲੇ ਵਿੱਚ ਉਚਿਤ ਐਕਸ਼ਨ ਲੈਣਗੇ। ਪ੍ਰਸ਼ਾਸਨ ਅਧਿਕਾਰੀਆਂ ਵੱਲੋਂ ਭਰੋਸਾ ਦਿੱਤਾ ਗਿਆ ਕਿ ਜਿਹੜੀ ਪੰਚਾਇਤੀ ਜ਼ਮੀਨ ਦੀ ਬੋਲੀ ਐਸਸੀ ਭਾਈਚਾਰੇ ਵੱਲੋਂ ਦਿੱਤੀ ਗਈ ਹੈ, ਉਸ ਦਾ ਕਬਜ਼ਾ ਉਹਨਾਂ ਨੂੰ ਦਵਾਇਆ ਜਾਵੇਗਾ। ਇਸ ਮੌਕੇ ਵਿੱਕੀ ਪਰੋਚਾ ਧੂਰੀ, ਦਰਸ਼ਨ ਸਿੰਘ ਮੈਣ, ਡਾਕਟਰ ਦਲਜੀਤ ਸਿੰਘ ਚੌਹਾਨ ਰਾਮਪੁਰਾ ਫੂਲ, ਹੈਪੀ ਲੋਹਟ ਪਟਿਆਲਾ, ਕਿਰਨਜੀਤ ਸਿੰਘ ਗੈਰੀ ਬਠਿੰਡਾ, ਰਜਿੰਦਰ ਸਿੰਘ ਵਾਲਮੀਕੀ ਰਾਜਪੁਰਾ, ਦੀਪੂ ਬਾਲੀ ਸਮਾਣਾ, ਅਜੈਬ ਸਿੰਘ ਬਠੋਈ, ਬਾਬਾ ਚਰਨਜੀਤ ਸਿੰਘ ਕਰਤਾਰਪੁਰ, ਬੱਬੂ ਚੌਹਾਨ ਪਟਿਆਲਾ, ਨਾਜਰ ਸਿੰਘ ਲੰਗੜੋਈ, ਅਮਰੀਕ ਸਿੰਘ ਮਹਿਮਦਪੁਰ, ਕਰਨ ਰਾਜਪੂਤ ਪਾਤੜਾਂ, ਦੀਪਕ ਪਾਤੜਾਂ ਸਮੇਤ ਸਾਰੀਆਂ ਜਥੇਬੰਦੀਆਂ ਦੇ ਆਗੂ ਹਾਜ਼ਰ ਸਨ। ਇਸ ਮੌਕੇ ਤੇ ਕਿਰਨਜੀਤ ਸਿੰਘ ਗੈਰੀ, ਅਜੈਬ ਸਿੰਘ ਬਠੋਈ ਅਤੇ ਦਰਸ਼ਨ ਸਿੰਘ ਮੈਣ ਨੇ ਆਪਣੇ ਵਿਚਾਰ ਸਾਂਝੇ ਕੀਤੇ।
ਮੈਂ ਕਿਰਨਜੀਤ ਸਿੰਘ ਗੈਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ ਤੇ ਚੇਅਰਮੈਨ ਕੇਕੇਸੀ ਵਿਭਾਗ ਪੰਜਾਬ ਪ੍ਰਦੇਸ਼। ਪਿਛਲੇ ਕਈ ਦਿਨਾਂ ਤੋਂ ਬਠੋਈ ਕਲਾਂ, ਜ਼ਿਲ੍ਹਾ ਪਟਿਆਲਾ ਦੇ ਪਿੰਡ ਦਾ ਇੱਕ ਮਸਲਾ ਐਸਸੀ ਭਾਈਚਾਰੇ ਦੀ ਜ਼ਮੀਨ ਨੂੰ ਲੈ ਕੇ ਚੱਲ ਰਿਹਾ। ਸਤਾਰਾਂ ਤਰੀਕ ਨੂੰ ਐਸਸੀ ਸਮਾਜ ਦੀਆਂ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਦੇ ਸਾਰੇ ਆਗੂਆਂ ਦੀ ਇੱਕ ਮੀਟਿੰਗ ਗੁਰੂ ਰਵਿਦਾਸ ਮੰਦਿਰ ਦੇ ਵਿੱਚ ਹੋਈ। ਉਸ ਦਿਨ ਸਾਰੀਆਂ ਜਥੇਬੰਦੀਆਂ ਨੇ ਸਾਂਝੇ ਤੌਰ ਤੇ ਇੱਕ ਐਲਾਨ ਕੀਤਾ ਕਿ ਚੌਵੀ ਤਰੀਕ ਨੂੰ ਅਸੀਂ ਬਠੋਈ ਕਲਾਂ ਸਾਰੇ ਜਣੇ ਦਲਿਤ ਭਾਈਚਾਰੇ ਦੇ ਨਾਲ ਸਹਿਯੋਗ ਦੇਣ ਵਾਸਤੇ ਵੱਡੀ ਗਿਣਤੀ 'ਚ ਪਹੁੰਚਾਂਗੇ। ਸੋ ਜਿਹੜੀਆਂ ਜਥੇਬੰਦੀਆਂ ਸਤਾਰਾਂ ਤਰੀਕ ਨੂੰ ਗੁਰੂ ਰਵਿਦਾਸ ਮੰਦਿਰ ਦੇ ਵਿੱਚ ਮੀਟਿੰਗ ਵਿੱਚ ਹਾਜ਼ਰ ਹੋਈਆਂ ਸੀ, ਸਭ ਤੋਂ ਪਹਿਲਾਂ ਤਾਂ ਬਠੋਈ ਕਲਾਂ ਦੇ ਸਾਥੀਆਂ ਵੱਲੋਂ ਤੇ ਮੈਂ ਨਿੱਜੀ ਤੌਰ ਤੇ ਕਿਰਨਜੀਤ ਸਿੰਘ ਗੈਰੀ ਆਪਣੇ ਵੱਲੋਂ ਉਹਨਾਂ ਦਾ ਧੰਨਵਾਦ ਕਰਦਾ, ਸਾਰੇ ਲੀਡਰ ਸਾਹਿਬਾਨਾਂ ਦਾ, ਚਾਹੇ ਵਾਲਮੀਕ ਤੀਰਥ ਤੋਂ ਸੰਤ ਸ਼ੇਰਗਿੱਲ ਸਾਹਿਬ ਆਏ, ਦਰਸ਼ਨ ਮੈਨ ਜੀ ਇਹ ਸਾਰੇ ਸਿਸਟਮ ਦੀ ਅਗਵਾਈ ਕਰ ਰਹੇ ਸੀ, ਅਜੈਬ ਸਿੰਘ ਜੀ ਤੇ ਪਿੰਡ ਦੇ ਸਰਪੰਚ ਸਾਹਿਬ ਖੜੇ ਹੈ, ਤੇ ਇਹ ਸਾਰੇ ਲੋਕ ਬਠੋਈ ਕਲਾਂ ਦੇ ਜਿਹੜੇ ਇਹ ਸਾਰੇ ਅੰਦੋਲਨ ਦੀ ਸਿਸਟਮ ਦੀ ਅਗਵਾਈ ਕਰ ਰਹੇ ਸੀ। ਆਗੂਆਂ ਨੇ ਅੱਜ ਫਿਰ ਮੀਟਿੰਗ ਕੀਤੀ।
ਪ੍ਰਸ਼ਾਸਨ ਨੇ ਏਡੀਸੀ ਅਮਰਿੰਦਰ ਸਿੰਘ ਟਿਵਾਣਾ ਜੀ, ਐਸਪੀ ਸਿਟੀ ਪਰਮਿੰਦਰ ਚੀਮਾ ਜੀ ਤੇ ਜਿਨੇ ਆਗੂ ਸਾਹਿਬਾਨ ਤੇ ਬਠੋਈ ਕਲਾਂ ਦੀ ਪੰਚਾਇਤ ਸਰਪੰਚ ਸਾਹਿਬ ਤੇ ਸਾਰੇ ਆਗੂ ਸਾਹਿਬਾਨਾਂ ਦੇ ਨਾਲ ਇੱਕ ਸਾਂਝੀ ਮੀਟਿੰਗ ਏਡੀਸੀ ਡਿਵੈਲਪਮੈਂਟ ਦੇ ਦਫ਼ਤਰ ਦੇ ਵਿੱਚ ਹੋਈ। ਸੋ ਲੰਬਾ ਸਮਾਂ ਚੱਲੀ ਮੀਟਿੰਗ ਦੇ ਵਿੱਚ ਇਹ ਸਾਰੀਆਂ ਗੱਲਾਂ ਹੋਈਆਂ ਕਿ ਬੋਲੀ ਦੇਣ ਵਾਲੇ ਵਿਅਕਤੀਆਂ ਨੂੰ ਜ਼ਮੀਨ ਦਾ ਕਬਜ਼ਾ ਦਿਵਾਇਆ ਜਾਵੇ, ਜਿਨ੍ਹਾਂ ਵਿਅਕਤੀਆਂ ਨੇ ਸਾਡੇ ਬੰਦਿਆਂ ਦੀ ਕੁੱਟਮਾਰ ਕੀਤੀ ਸੀ ਵੀਡੀਓ ਬਲਾਕ ਦੇ ਵਿੱਚ ਉਹਨਾਂ ਦੇ ਖਿਲਾਫ ਐਸਸੀ ਐਸਟੀ ਐਕਟ ਦੇ ਤਹਿਤ ਪਰਚਾ ਦਰਜ ਕੀਤਾ ਜਾਵੇ। ਵੀਡੀਓ ਬਲਾਕ ਵੱਲੋਂ ਆਪਣੇ ਪੱਧਰ ਤੇ ਵੀ ਪਰਚਾ ਦਰਜ ਕਰਾਇਆ ਜਾਣਾ ਚਾਹੀਦਾ ਹੈ। ਸੋ ਇਹ ਸਾਰੇ ਮਾਮਲਿਆਂ ਦੇ ਉੱਤੇ ਲੰਬਾ ਸਮਾਂ, ਕੋਈ ਮੇਰਾ ਖਿਆਲ ਆ ਵੀ ਪੰਜ ਘੰਟੇ, ਤਿੰਨ ਚਾਰ ਘੰਟੇ ਸਾਡੀ ਇਹ ਚਰਚਾ ਸਾਰੇ ਮਸਲਿਆਂ ਤੇ ਚੱਲਦੀ ਰਹੀ। ਸੋ ਦਲਿਤ ਜਥੇਬੰਦੀਆਂ ਦੇ ਸਾਰੇ ਆਗੂਆਂ ਨੇ ਅਸੀਂ ਕਿਹਾ ਕਿ ਅਸੀਂ ਕਿਸੇ ਕਿਸਮ ਦਾ ਕੋਈ ਟਕਰਾਅ ਨਹੀਂ ਚਾਹੁੰਦੇ। ਸੋ ਪ੍ਰਸ਼ਾਸਨ ਨੇ ਇੱਕ ਵਿਸ਼ਵਾਸ ਦਿਵਾਇਆ, ਭਰੋਸਾ ਦਿੱਤਾ ਹੈ ਕਿ ਕੁੱਟਮਾਰ ਜਿਨ੍ਹਾਂ ਨੇ ਕੀਤੀ ਹੈ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਊਗੀ, ਜਿਨ੍ਹਾਂ ਬੰਦਿਆਂ ਨੇ ਜ਼ਮੀਨ ਦੇ ਪੈਸੇ ਭਰੇ ਆ ਉਹਨਾਂ ਨੂੰ ਜ਼ਮੀਨ ਦਾ ਕਬਜ਼ਾ ਵੀ ਦਿਵਾਇਆ ਜਾਊਗਾ। ਸੋ ਪ੍ਰਸ਼ਾਸਨ ਦੇ ਇਸ ਭਰੋਸੇ ਤੋਂ ਬਾਅਦ ਸਾਰੇ ਆਗੂ ਸਾਹਿਬਾਨਾਂ ਨੇ ਇੱਕ ਆਪਸੀ ਸਹਿਮਤੀ ਬਣਾਈ, ਪਿੰਡ ਵਾਲਿਆਂ ਦੇ ਨਾਲ, ਬਠੋਈ ਕਲਾਂ ਦੇ ਸਾਡੇ ਐਸੀ ਭਾਈਚਾਰੇ ਦੇ ਨਾਲ ਸਾਰੀ ਸਹਿਮਤੀ ਬਣਾਉਣ ਤੋਂ ਬਾਅਦ ਇਹ ਫੈਸਲਾ ਲਿਆ ਕਿ ਜਿਹੜਾ ਚੌਵੀ ਤਰੀਕ ਦੀ ਕਾਲ ਸੀ ਸਾਡੀ ਅੰਦੋਲਨ ਵਿੱਢਣ ਦੀ, ਉਹ ਕੁਝ ਸਮੇਂ ਦੇ ਲਈ ਉਹ ਕੁਝ ਸਮੇਂ ਦੇ ਲਈ ਉਹਨੂੰ ਅਸੀਂ ਟਾਲਦੇ ਹਾਂ। ਇਹਨੂੰ ਉਨੱਤੀ ਤਰੀਕ ਨੂੰ ਅਸੀਂ ਇੱਕ ਮੀਟਿੰਗ ਬੁਲਾਈ ਹੈ ਸੰਯੁਕਤ ਦਲਿਤ ਮੋਰਚੇ ਦੀ। ਜੇ ਇਹ ਸਾਰਾ ਕੁਝ ਜਿਹੜਾ ਪ੍ਰਸ਼ਾਸਨ ਨੇ ਅੱਜ ਦਾਅਵਾ ਕੀਤਾ ਹੈ, ਅੱਜ ਜਿਹੜਾ ਜਿਹੜਾ ਭਰੋਸਾ ਦਿੱਤਾ ਹੈ ਸਾਰਿਆਂ ਨੂੰ, ਉਹ ਐਫ ਆਈ ਆਰ the copy ਸਾਰੇ ਸਿਸਟਮ ਦੀ ਉਨੱਤੀ ਤੋਂ ਪਹਿਲਾਂ, ਮਤਲਬ ਅੱਜ ਸ਼ਾਮ ਤੱਕ ਸਾਰਾ ਕੁਝ ਨਹੀਂ ਹੁੰਦਾ ਤਾਂ ਉਨੱਤੀ ਤਰੀਕ ਦੀ ਜਿਹੜੀ ਮੀਟਿੰਗ ਸੰਯੁਕਤ ਦਲਿਤ ਮੋਰਚੇ ਦੀਆਂ ਜਥੇਬੰਦੀਆਂ ਦੀ ਚੌਹਾਨ ਸਾਹਿਬ ਆਪਾਂ ਬੁਲਾਈ ਹੈ, ਉਸ ਮੀਟਿੰਗ ਦੇ ਵਿੱਚ ਫਿਰ ਇਹ ਸਾਰੇ ਮਸਲੇ ਨੂੰ ਵਿਚਾਰਾਂਗੇ, ਕਿਉਂਕਿ ਕਿਸੇ ਕਿਸਮ ਦਾ ਪ੍ਰੈਸ਼ਰ ਜੇ ਸਰਕਾਰ ਮੰਨਦੀ ਹੈ, ਕਿਸੇ ਹੋਰ ਦਾ ਪ੍ਰੈਸ਼ਰ ਆਉਂਦਾ, ਤਾਂ ਫਿਰ ਉਨੱਤੀ ਤਰੀਕ ਦੀ ਜਿਹੜੀ ਮੀਟਿੰਗ ਅਸੀਂ ਲੁਧਿਆਣੇ ਬੁਲਾਈ ਹੈ ਸੰਯੁਕਤ ਦਲਿਤ ਮੋਰਚੇ ਵੱਲੋਂ, ਸੋ ਦਲਿਤ ਜਥੇਬੰਦੀਆਂ ਦੇ ਆਗੂਆਂ ਤੇ ਚਰਚਾ ਕਰਾਂਗੇ। ਫਿਲਹਾਲ ਕੁਝ ਸਮੇਂ ਲਈ ਇਹ ਚੌਵੀ ਤਰੀਕ ਦੀ ਜਿਹੜੀ ਕਾਲ ਸੀ ਉਹਨੂੰ ਟਾਲਿਆ ਜਾਂਦਾ ਹੈ ਤੇ ਜਿੰਨੇ ਲੋਕਾਂ ਦਾ ਸਹਿਯੋਗ ਰਿਹਾ ਉਹਨਾਂ ਦਾ ਇੱਕ ਵਾਰ ਫਿਰ ਬਠੋਈ ਕਲਾਂ ਸਾਥੀਆਂ ਵੱਲੋਂ ਤੇ ਮੈਂ ਕਿਰਨਜੀਤ ਸਿੰਘ ਗਹਿਰੀ ਆਪਣੇ ਵੱਲੋਂ ਤੇ ਨੈਸ਼ਨਲ ਦਲਿਤ ਮਹਾਪੰਚਾਇਤ ਵੱਲੋਂ, ਸੰਯੁਕਤ ਦਲਿਤ ਮੋਰਚੇ ਵੱਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਤਿਆਰੀਆਂ ਵਿੱਢੀਆਂ ਹੋਈਆਂ ਸੀ। ਸਾਥੀਓ, ਤਿਆਰੀਆਂ ਐਵੇਂ ਵਿੱਢ ਕੇ ਰੱਖਣੀਆਂ, ਉਨੱਤੀ ਦੀ ਮੀਟਿੰਗ ਦੇ ਵਿੱਚ ਬਾਅਦ ਦੱਸਾਂਗੇ ਕਰਨਾ ਕੀ ਹੈ। ਜੇ ਆਪਣੇ ਹੱਕ 'ਚ ਫੈਸਲਾ ਆਉਂਦਾ ਤਾਂ ਉਸ ਤਰ੍ਹਾਂ ਦਾ ਫੈਸਲਾ ਲਵਾਂਗੇ ਤੇ ਨਹੀਂ ਫਿਰ ਉਸ ਤਰ੍ਹਾਂ ਦਾ ਜਿਹੜਾ ਉਨੱਤੀ ਦੀ ਮੀਟਿੰਗ 'ਚ ਵਿਚਾਰ ਲਾਂਗੇ।
Ajaib Singh Bathoi, president NREGA worker front Punjab. ਅੱਜ ਜੋ ਸਾਡੀ ਸਮੂਹ ਜਥੇਬੰਦੀਆਂ ਦੇ ਧਾਰਮਿਕ ਸਮਾਜਿਕ ਆਗੂ ਸਾਹਿਬਾਨ ਪਹੁੰਚੇ ਨੇ, ਬਹੁਤ ਵੱਡੀ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਫੈਸਲਾ ਲਿਆ ਗਿਆ ਜੋ ਪਿੰਡ ਬਠੋਈ ਕਲਾਂ ਦੇ ਵਿੱਚ ਪੰਚਾਇਤੀ ਜ਼ਮੀਨ ਨੂੰ ਲੈ ਕੇ ਵਿਵਾਦ ਚੱਲ ਰਿਹਾ, ਉਸ ਤੇ ਬਹੁਤ ਵੱਡੀ ਵਿਚਾਰ ਚਰਚਾ ਹੋਈ ਪ੍ਰਸ਼ਾਸਨ ਨਾਲ ਵੀ, ਸਾਰੇ ਆਗੂ ਸਾਹਿਬਾਨਾਂ ਨਾਲ, ਔਰ ਸਾਨੂੰ ਵਿਸ਼ਵਾਸ ਦਿਵਾਇਆ ਕਿ ਬਹੁਤ ਜਲਦੀ ਤੁਹਾਨੂੰ ਉਸ ਜ਼ਮੀਨ ਦਾ ਕਬਜ਼ਾ ਵੀ ਦਵਾਈ ਜਾਊਗਾ ਔਰ ਜਿਨ੍ਹਾਂ ਦੋਸ਼ੀਆਂ ਨੇ ਮਾਰਕੁੱਟ ਕੀਤੀ ਹੈ ਉਹਨਾਂ ਤੇ ਪਰਚਾ ਵੀ ਦਰਜ ਕੀਤਾ ਜਾਊਗਾ।
ਕਿਉਂਕਿ ਪੂਰਾ ਵਿਸ਼ਵਾਸ ਦਵਾਇਆ ਔਰ ਜਿੰਨੀਆਂ ਪੰਜਾਬ ਦੀਆਂ ਧਾਰਮਿਕ ਸਮਾਜਿਕ ਜਥੇਬੰਦੀਆਂ ਆਈਆਂ ਨੇ, ਜਿੰਨੇ ਆਗੂ ਆਏ ਨੇ, ਅਸੀਂ ਨਗਰ ਪਿੰਡ ਬਠੋਈ ਕਲਾਂ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੀ ਆਇਆਂ ਨੂੰ, ਜਿਨ੍ਹਾਂ ਨੇ ਇਸ ਦੁੱਖ ਦੀ ਘੜੀ ਦੇ ਵਿੱਚ ਪੂਰੇ ਸਮਾਜ ਨਾਲ ਛਾਤੀ ਡਾਹ ਕੇ ਮਦਦ ਕੀਤੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਸਮਾਜ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨਗੇ ਔਰ ਪੂਰੇ ਪਿੰਡ ਨਗਰ ਵਾਸੀਆਂ ਨੂੰ ਜਸਟਿਸ ਦਿਵਾਉਣ ਦਾ ਇਹ ਜਥੇਬੰਦੀਆਂ ਦੇ ਆਗੂ ਸਾਹਿਬਾਨ ਪੂਰੀ ਮਦਦ ਕਰਨਗੇ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਸੋ ਸਮਾਜਿਕ ਧਾਰਮਿਕ ਅੰਬੇਡਕਰ ਜਥੇਬੰਦੀਆਂ ਵੱਲੋਂ ਜਿਹੜੀ ਅੱਜ ਮੀਟਿੰਗ ਕਰੀ ਗਈ ਹੈ, ਤੇਈ ਤਰੀਕ ਨੂੰ ਮੀਟਿੰਗ ਹੋਈ ਹੈ, ਕਿਉਂਕਿ ਚੌਵੀ ਨੂੰ ਬਹੁਤ ਵੱਡਾ ਪ੍ਰੋਟੈਸਟ ਕਰਨਾ ਸੀ, ਪਰ ਸਾਡੇ ਆਗੂਆਂ ਦੀ ਸਿਆਣਪ ਤੇ ਸਹਿਮਤੀ ਨਾਲ, ਕਿਉਂਕਿ ਭਾਈਚਾਰੇ ਨੂੰ ਜੋੜ ਕੇ ਰੱਖਣਾ ਹੈ, ਅਫਸਰਾਂ ਨਾਲ ਟੇਬਲ ਟਾਕ ਜਿਹੜੀ ਏਡੀਸੀ ਡਿਵੈਲਪਮੈਂਟ ਤੇ ਪ੍ਰਵਿੰਦਰ ਸਿੰਘ ਚੀਮਾ ਐਸਪੀ ਸਾਹਿਬ, ਡੀਐਸਪੀ ਟਿਵਾਣਾ ਸਾਹਿਬ ਨਾਲ ਮੀਟਿੰਗ ਹੋਈ ਹੈ। ਅਸੀਂ ਇੱਕੋ ਬੇਨਤੀ ਕਰਦੇ ਤੁਹਾਡੇ ਮੀਡੀਆ ਦੇ ਜ਼ਰੀਏ ਕਿ ਸਾਥੀਓ, ਜੰਗ ਜਾਰੀ ਰਹੂਗੀ। ਸਾਨੂੰ ਵਿਸ਼ਵਾਸ ਦਿਵਾਇਆ, ਵਿਸ਼ਵਾਸ ਕਰਨਾ ਪੈਂਦਾ ਅਫਸਰਾਂ ਤੇ। ਜੇ ਇਹ ਵਿਸ਼ਵਾਸ ਤੇ ਅਫਸਰ ਖਰੇ ਨਾ ਉਤਰੇ ਤਾਂ ਸਾਡੀ ਜਿਹੜੀ ਕਾਲ ਹੈ, ਜਥੇਬੰਦੀਆਂ ਦੇ ਆਗੂਆਂ ਨਾਲ ਮੀਟਿੰਗ ਰੱਖੇ ਉਨੱਤੀ ਤਰੀਕ ਨੂੰ ਜਿਹੜੀ ਲੁਧਿਆਣਾ ਦੇ ਵਿੱਚ ਮੀਟਿੰਗ ਰੱਖੀ, ਜਿਵੇਂ ਗੈਰੀ ਜੀ ਨੇ ਦੱਸਿਆ, ਤਾਂ ਸਮੂਹ ਸਮਾਜਿਕ ਧਾਰਮਿਕ ਜਥੇਬੰਦੀਆਂ ਦੇ ਪੰਜਾਬ ਦੇ ਆਗੂ ਉੱਥੇ ਇਕੱਠੇ ਹੋ ਰਹੇ ਨੇ। ਉੱਥੇ ਵੱਡਾ ਐਕਸ਼ਨ ਵਿੱਢ ਕੇ ਅਸੀਂ ਹੁਣ ਕੋਈ ਮੰਗ ਪੱਤਰ ਨਹੀਂ ਦੇਣਾ, ਕਿਉਂਕਿ ਮੰਗ ਪੱਤਰ ਦਾ ਅਸੀਂ ਦੇਖ ਲਿਆ ਵੀ ਜਥੇਬੰਦੀ ਨੂੰ ਇਗਨੋਰ ਕੀਤਾ ਜਾਂਦਾ। ਔਰ ਅਸੀਂ ਪੰਜਾਬ ਸਰਕਾਰ ਨੂੰ ਵੀ ਚੇਤਾਵਨੀ ਦਿੰਦੇ ਹਾਂ ਕਿ ਅਫਸਰਾਂ ਦੀਆਂ ਜਿਹੜੀਆਂ ਚੂੜੀਆਂ ਕੱਸ ਦਿਓ, ਨਹੀਂ ਬਾਲਮਿਕ ਸਮਾਜ, ਰਵਿਦਾਸ ਭਾਈਚਾਰਾ ਤੇ ਅਦਰ ਸਮਾਜ ਇਕੱਠਾ ਹੋ ਕੇ ਆਪਣੇ ਹੱਕ ਲੈਣ ਜਾਣ ਦਾ। ਔਰ ਉਨੱਤੀ ਤਰੀਕ ਨੂੰ ਫੈਸਲਾ ਲੈ ਕੇ ਅਸੀਂ ਬਠੋਈ ਵਾਲੇ ਮਸਲੇ 'ਚ ਵੱਡੇ ਪੱਧਰ ਤੇ ਇਕੱਠ ਕਰਕੇ ਅਸੀਂ ਜਿਹੜੀ ਰੈਲੀ ਆ ਉਹਨੂੰ ਕਰਾਂਗੇ, ਜੇਕਰ ਕਾਰਵਾਈ ਨਹੀਂ ਹੁੰਦੀ।